Gurpal, ਹਾਏ ਗੁਰਪਾਲ, ਗੁਰਪਾਲ।
ਨਾਂ ਤਾਂ ਲਿਖਾਇਆ ਨਹੀਂ ਮੇਰਾ ਕਿਤੇ।
ਲਿਖਾਉਣਾ ਬੈਕ ਸਾਈਡ ਤੇ ਸਪੈਸ਼ਲ।
ਵੱਡਾ ਵੱਡਾ ਲਿਖੂਗੀ ਮੋਟੇ ਦੀ ਵਾਈਫ। ਐ ਲਿਖਾਉਣਾ ਮੋਟੇ ਦੀ ਵਾਈਫ।
ਐ ਲਿਖਾਉਂਗੀ ਮੋਟੇ ਦੀ ਵਾਈਫ।
ਹਾਂ, ਇਹ ਲਿਖਾਈ ਮੋਟੇ ਦੀ ਵਾਈਫ ਵੱਡਾ ਵੱਡਾ।
ਲਿਖਾ ਲਾ ਤੂੰ ਮੋਟੇ ਦੀ ਵਾਈਫ। ਨਹੀਂ ਹਟੀ ਤੂੰ, ਨਹੀਂ ਟਲੀ ਨਾ ਹੱਥ ਕਰਾਉਣਾ। ਤੂੰ ਵਿਖਾ ਹਰਲੀਨ ਦੀ ਮਹਿੰਦੀ। ਵਾਹ, ਹਰਲੀਨ ਦੀ ਮਹਿੰਦੀ ਤਾਂ ਪੂਰੀ ਘੈਂਟ ਆ। ਤੇਰੀ ਏਕਮ ਲੱਗੀ ਨਹੀਂ ਹਲੇ? ਤੇ ਪ੍ਰਭ ਦੀ ਲੱਗ ਗਈ? ਕਿੱਥੇ ਆ?
ਸਤਿ ਸ਼੍ਰੀ ਅਕਾਲ ਜੀ। ਫਨੀ ਵੀਡੀਓਜ਼ ਪਾ ਕੇ ਸਾਰਿਆਂ ਨੂੰ ਹਸਾਉਣ ਵਾਲੀ ਫੈਮਿਲੀ ਸੰਧੂ ਫੈਮਿਲੀ ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। ਸੰਧੂ ਫੈਮਿਲੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਆਪਾਂ ਸਾਰੇ ਜਾਣਦੇ ਹਾਂ ਕਿ ਕੱਲ ਗੁੱਗੂ ਅਤੇ ਮੋਟੇ ਦੀ ਭੈਣ ਅਮਨ ਦਾ ਵਿਆਹ ਹੋਣ ਜਾ ਰਿਹਾ ਹੈ ਅਤੇ ਪੂਰੀ ਸੰਧੂ ਫੈਮਿਲੀ ਵਿਆਹ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕਰਦੀ ਪਈ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਅਮਨ ਦੀ ਮਹਿੰਦੀ ਸੈਰਮਨੀ ਸੀ। ਪੂਰਾ ਪਰਿਵਾਰ ਹੱਥਾਂ ਉੱਤੇ ਮਹਿੰਦੀ ਲਗਵਾਉਂਦਾ ਹੋਇਆ ਦਿਖਾਈ ਦਿੱਤਾ, ਜਿਹਦੀਆਂ ਕੁਝ ਤਸਵੀਰਾਂ ਆਪਾਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਸਾਂਝੀਆਂ ਕਰਾਂਗੇ। ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਪੂਰੀ ਸੰਧੂ ਫੈਮਿਲੀ ਨੂੰ ਵਿਆਹ ਦੀਆਂ ਵਧਾਈਆਂ ਜ਼ਰੂਰ ਦਿਓ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।
ਹਾਏ ਗੁਰਪਾਲ, ਗੁਰਪਾਲ, ਗੁਰਪਾਲ। ਚੀਜ਼ਾਂ ਘਰ ਦੀਆਂ ਹੀ ਬਣੀਆਂ ਤੇ ਸਾਂਭ ਸਾਂਭ ਰੱਖੀ ਚਲੋ। ਹਲਵਾਈ ਸਾਹਿਬ ਬਹੁਤ ਨਜ਼ਾਰਾ ਲਿਆਤਾ ਯਾਰ ਪ੍ਰੋਗਰਾਮ ਵਾਲਾ। ਬਾਕੀ ਕੱਲ ਨੂੰ ਹਲਵਾਈ ਸਾਹਿਬ ਦਾ ਰਿਵਿਊ ਕੱਢੂੰਗਾ ਤੇ 2 ਦਿਨਾਂ ਬਾਅਦ ਜਦੋਂ ਆਉਣਗੇ ਹਿਸਾਬ ਕਿਤਾਬ ਕਰਨ ਸਾਡੇ ਤੋਂ ਪੈਸੇ ਲੈਣ, ਫਿਰ ਚੰਗੀ ਤਰ੍ਹਾਂ ਹਿਸਾਬ ਕਿਤਾਬ ਕਰਾਂਗੇ, ਠੀਕ ਹੈ ਜੀ। ਤੇ ਵਾਹ ਜੀ ਵਾਹ। ਇਹਨੂੰ ਟੱਚ ਨਹੀਂ ਕਰਨਾ, ਕੋਈ ਚੀਜ਼ ਨਹੀਂ ਸੱਟਣੀ ਜਵਾਕੋ ਉਧਰ।